ਭੈਣੋ, ਇਹ ਦੋ ਮਿੰਟ ਦੀ ਵੀਡੀਓ ਘਰ ਦੇ ਵਿੱਚੋਂ ਕਲੇਸ਼ ਖਤਮ ਕਰ ਸਕਦੀ ਹੈ। ਘਰ ਦੇ ਵਿੱਚ ਕਲੇਸ਼ ਕਿਉਂ ਹੁੰਦੇ ਨੇ, ਆਓ ਜਾਣਦੇ ਹਾਂ। ਵੇਖੋ, ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਪਵੇਗਾ ਕਿ ਕਲੇਸ਼ ਪੈਦਾ ਕਿਉਂ ਹੁੰਦੇ ਨੇ। ਸਾਡੇ ਘਰ ਦੇ ਵਿੱਚ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈ, ਉਹ ਹੈ ਸਾਡੇ ਘਰ ਦੀ ਰਸੋਈ। ਜਦੋਂ ਵੀ ਮਾਤਾਵਾਂ ਭੈਣਾਂ ਰਸੋਈ ਦੇ ਵਿੱਚ ਕੰਮ ਕਰਦੀਆਂ ਨੇ, ਕਿਉਂਕਿ ਜਿਹੜਾ ਮਨੁੱਖ ਹੈ ਇਹ ਭੋਜਨ ਦੇ ਨਾਲ ਚੱਲਦਾ ਹੈ, ਔਰ ਜਿਹੜਾ ਭੋਜਨ ਹੈ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਔਰ ਰਾਤ ਤੱਕ ਜੋ ਕੁਝ ਵੀ ਬਣਦਾ ਹੈ, ਇਹ ਸਾਰਾ ਕੁਝ ਰਸੋਈ ਦੇ ਵਿੱਚੋਂ ਬਣਦਾ ਹੈ, ਔਰ ਰਸੋਈ ਨੂੰ ਇੱਕ ਮੰਦਰ ਮੰਨਿਆ ਜਾਂਦਾ ਹੈ। ਇਸੇ ਕਰਕੇ ਰਸੋਈ ਦੀ ਇੱਕ ਆਪਣੀ ਮਰਿਆਦਾ ਹੈ। ਰਸੋਈ ਦੇ ਵਿੱਚ ਭੈਣੋ, ਜਦੋਂ ਵੀ ਤੁਸੀਂ ਕੋਈ ਕੰਮ ਕਰਨਾ ਹੈ, ਸਭ ਤੋਂ ਪਹਿਲਾਂ ਧਿਆਨ ਰੱਖਣਾ ਹੈ ਕਿ ਰਸੋਈ ਦੇ ਵਿੱਚ ਕਦੇ ਜੋੜਾ ਨਹੀਂ ਲੈ ਕਰਕੇ ਜਾਣਾ। ਦੂਸਰੇ ਨੰਬਰ ਤੇ ਤੁਹਾਡਾ ਸਿਰ ਜਿਹੜਾ ਹੈ ਇਹ ਚੁੰਨੀ ਦੇ ਨਾਲ ਢੱਕਿਆ ਹੋਵੇ, ਕਿਉਂਕਿ ਵੱਡੇ ਵੱਡੇ ਪੰਜ ਸਟਾਰ ਹੋਟਲਾਂ ਦੇ ਵਿੱਚ ਵੀ ਜੋ ਕੁਝ ਵੀ ਬਣਦਾ ਹੈ ਉਹਨੂੰ ਬਣਾਉਣ ਲੱਗਿਆਂ ਸਿਰ ਢੱਕਿਆ ਜਾਂਦਾ ਹੈ ਤਾਂ ਜੋ ਉਹਦੇ ਵਿੱਚ ਵਾਲ ਨਾ ਡਿੱਗੇ। ਔਰ ਤੀਸਰਾ ਬਚਨ ਹੈ ਕਿ ਰਸੋਈ ਦੇ ਵਿੱਚ ਕੋਸ਼ਿਸ਼ ਕਰਿਆ ਕਰੋ ਘੱਟ ਤੋਂ ਘੱਟ ਬੋਲਿਆ ਜਾਵੇ ਔਰ ਵੱਧ ਤੋਂ ਵੱਧ ਨਾਮ ਜਪਿਆ ਜਾਵੇ ਜਾਂ ਗੁਰਬਾਣੀ ਦਾ ਜਾਪ ਕੀਤਾ ਜਾਵੇ। ਜਿਹੜੀ ਰਸੋਈ ਦੇ ਵਿੱਚ ਇਹ ਨਿਯਮਾਂ ਦਾ ਪਾਲਣ ਹੁੰਦਾ ਹੈ, ਜਿਹੜੀ ਰਸੋਈ ਦੇ ਵਿੱਚ ਜੋੜੇ ਨਹੀਂ ਜਾਂਦੇ, ਸਿਰ ਢੱਕ ਕਰਕੇ ਪ੍ਰਸ਼ਾਦਾ ਤਿਆਰ ਹੁੰਦਾ ਹੈ, ਨਾਲ ਨਾਲ ਬਾਣੀ ਪੜ੍ਹੀ ਜਾਂਦੀ ਹੈ, ਗੁਰੂ ਕੇ ਪਿਆਰਿਓ, ਉਹ ਫਿਰ ਭੋਜਨ ਨਹੀਂ ਰਹਿੰਦਾ, ਉਹ ਫਿਰ ਅੰਮ੍ਰਿਤ ਬਣ ਜਾਂਦਾ ਹੈ। ਤੇ ਜਦੋਂ ਇਹ ਅੰਮ੍ਰਿਤ ਬੰਦੇ ਦੇ ਸਰੀਰ ਦੇ ਵਿੱਚ ਜਾਂਦਾ ਹੈ, ਇਹ ਚੰਗੀ ਐਨਰਜੀ ਪੈਦਾ ਕਰਦਾ ਹੈ। ਤੇ ਜਦੋਂ ਆਪਾਂ ਇਸੇ ਭੋਜਨ ਨੂੰ ਬਿਨਾਂ ਮਰਿਆਦਾ ਦੇ ਗੰਦੇ ਗੀਤਾਂ ਦੇ ਨਾਲ ਰੀਲਾਂ ਲਾ ਕਰਕੇ ਔਰ ਭੋਜਨ ਤਿਆਰ ਕਰਦੇ ਹਾਂ, ਗੁਰੂ ਕੇ ਪਿਆਰਿਓ, ਫਿਰ ਇਹ ਭੋਜਨ ਜ਼ਹਿਰ ਬਣ ਜਾਂਦਾ ਹੈ, ਬੰਦੇ ਦੇ ਅੰਦਰ ਜਾ ਕਰਕੇ ਵਿਕਾਰ ਪੈਦਾ ਕਰਦਾ ਹੈ, ਜਿਸ ਕਰਕੇ ਸਾਡੇ ਘਰਾਂ ਦੇ ਵਿੱਚ ਕਲੇਸ਼ ਪੈਦਾ ਹੁੰਦੇ ਨੇ। ਇਸ ਕਰਕੇ ਭੈਣੋ, ਅੱਜ ਤੋਂ ਇਹ ਨਿਯਮ ਜੇ ਤੁਸੀਂ ਅਪਣਾ ਲਿਆ ਰਸੋਈ ਦੇ ਵਿੱਚ, ਤੁਸੀਂ ਵੇਖੋਗੇ ਹੌਲੀ ਹੌਲੀ ਤੁਹਾਡੇ ਘਰ ਦੇ ਵਿੱਚੋਂ ਕਲੇਸ਼ ਖਤਮ ਹੋ ਜਾਣਗੇ। ਜੇ ਵੀਡੀਓ ਚੰਗੀ ਲੱਗੀ ਹੋਵੇ, ਆਪਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।